ਹਾਂ, ਮਜ਼ਬੂਤੀ ਦਾ ਤਰਪਾਲ ਦੀ ਸਰ ਇਸ ਤਰ੍ਹਾਂ ਹੈਗੀ ਆ, ਤੁਸੀਂ ਖੁਦ ਪ੍ਰੈਕਟੀਕਲੀ ਚੱਕ ਕੇ ਦੇਖੋ।
ਮਜ਼ਬੂਤੀ ਕੀ ਰਹਿ ਜਾਂਦੀ ਹੈ ਜੀ?
ਫੈਕਟਰੀ ਦੀ ਖਾਸੀਅਤ ਹੈ ਜੀ, ਇੱਥੇ ਸਾਡਾ ਜਿਹੜਾ ਵੀ ਕੁਆਲਿਟੀ ਹੈਗੀ ਆ, ਉਹ ਵਰਜਨ ਕੁਆਲਿਟੀ ਦਾ ਦਾਣਾ ਯੂਜ਼ ਹੁੰਦਾ ਜਿਹੜਾ USA ਤੋਂ ਆਂਦਾ ਹੈਗਾ।
ਠੀਕ ਹੈ ਜੀ, ਠੀਕ ਹੈ ਜੀ,
ਕੁਆਲਿਟੀ ਜਿਹੜੀ ਹੈਗੀ ਉਹ ਮਾਈਕਰੋਨਸ ਦੇ ਵਿੱਚ ਹੁੰਦੀ ਹੈਗੀ ਹੈ ਜੀ।
ਠੀਕ ਹੈ ਜੀ।
50 ਮਾਈਕਰੋਨ ਤੋਂ ਲੈ ਕੇ 500 ਮਾਈਕਰੋਨ ਦੀ ਤਰਪਾਲ ਹੁੰਦੀ ਹੈ ਜੀ।
ਮਤਲਬ
ਸਾਈਜ਼ ਦੀ ਵੀ ਤਰਪਾਲ ਚਾਹੀਦੀ ਹੈਗੀ, ਅਸੀਂ ਉਹ ਸਾਈਜ਼ ਦੀ ਤਰਪਾਲ ਤੁਹਾਨੂੰ ਬਣਾ ਕੇ ਦੇਵਾਂਗੇ, ਪੂਰੀ ਅੱਛੀ ਤਰੀਕੇ ਦੀ, ਅੱਛੀ ਕੁਆਲਿਟੀ ਦੀ।
ਦੋਸਤੋ, ਅੱਜ ਤੁਹਾਨੂੰ ਲੈ ਕੇ ਆਏ ਪੰਜਾਬ ਦੀ ਇੱਕੋ ਇੱਕ ਬੈਸਟ ਕੁਆਲਿਟੀ ਦੀ ਤਰਪਾਲਾਂ ਦੀ ਫੈਕਟਰੀ ਦੇ ਵਿੱਚ, ਜਿੱਥੇ ਤੁਹਾਨੂੰ ਮਿਲਣੀਆਂ ਨੇ ਫੈਕਟਰੀ ਰੇਟ ਤੇ ਤਰਪਾਲਾਂ। ਜਿਹੜੇ ਵੀ ਕਿਸੇ ਵੀ ਕੰਮ ਲਈ ਤੁਸੀਂ ਯੂਜ਼ ਕਰ ਰਹੇ ਹੋ ਨਾ, ਵੀਡੀਓ ਧਿਆਨ ਨਾਲ ਸੁਣ ਲਿਓ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਆਪਣੀ ਫੈਕਟਰੀ ਦਾ ਨਾਮ ਤੇ ਲੋਕੇਸ਼ਨ ਦੱਸ ਦਈਏ ਜੀ।
ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਜੀ
ਇਹ ਜਿਹੜੀ ਆਪਣੀ ਫੈਕਟਰੀ ਹੈ RK agro poly industry, near Prime Cinema, Chandigarh road, Rajpura. ਜਿਹੜੀ ਸਾਡੀ ਫੈਕਟਰੀ ਹੈਗੀ ਆ ਉਹ BIS approved 2508 ਹੈਗੀ ਹੈ ਜੀ।
ਜੀ,
ਇਹ ਪੰਜਾਬ ਦੀ ਸਭ ਤੋਂ ਵੱਡੀ ਫੈਕਟਰੀ ਹੈਗੀ ਹੈ ਜੀ ਸਾਡੀ।
ਠੀਕ ਹੈ ਜੀ। ਸਰ, ਜੇ ਗੱਲ ਕਰੀਏ ਜਿਵੇਂ ਆਮ ਆਪਾਂ ਬਾਜ਼ਾਰ ਚੋਂ ਇੱਕ ਤਰਪਾਲ ਲੈਂਦੇ ਹਾਂ, ਆਪਾਂ ਨੂੰ ਇਹ ਹੁੰਦਾ ਵੀ ਇੱਕੋ ਤਰ੍ਹਾਂ ਦੀ ਤਰਪਾਲ ਆਉਂਦੀ ਹੈ, ਤੇ ਇਹ ਕਿੱਥੇ ਕਿੱਥੇ ਕੰਮ ਆਉਂਦੀ ਹੈ ਤੇ ਕਿੰਨੇ ਕੁ ਤਰ੍ਹਾਂ ਦੇ ਇਹਦੇ ਜੇ ਕਹਿ ਦਈਏ ਇਹ ਆਉਂਦੇ ਨੇ ਅਲੱਗ-ਅਲੱਗ?
ਜੀ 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 ਜੀ। ਤਰਪਾਲ ਜਿਹੜੀ ਹੈਗੀ ਹੈ ਜੀ, ਇਹ ਬਹੁਤ ਥਾਵਾਂ ਤੇ ਯੂਜ਼ ਹੁੰਦੀ ਹੈਗੀ ਹੈ।
ਜੀ
ਇਹ ਸਾਡੀ ਕੰਸਟਰਕਸ਼ਨ ਵਾਸਤੇ ਵੀ ਯੂਜ਼ ਹੁੰਦੀ ਹੈਗੀ ਹੈ।
ਠੀਕ ਹੈ ਜੀ,
ਵਾਟਰ ਪੌਂਡ ਜਿਹੜੇ ਮੱਛੀ ਦੇ ਫਾਰਮ ਹੁੰਦੇ ਆ, ਸਪੈਸ਼ਲੀ ਰਾਜਸਥਾਨ 'ਚ ਤੁਸੀਂ ਗਏ ਹੋਵੋਗੇ, ਉੱਥੇ ਦੇਖਿਆ ਹੋਵੇਗਾ ਵੀ ਉੱਥੇ ਵੱਡੇ ਵੱਡੇ ਮੱਛੀ ਦੇ ਪੌਂਡ ਹੈਗੇ ਆ, ਉੱਥੇ ਸਾਡੀ 90% ਮਤਲਬ ਤਰਪਾਲ ਜਿਹੜੀ ਹੈ ਉਹ ਸਾਡੀ ਜਾਂਦੀ ਹੈਗੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ। ਉਸ ਤੋਂ ਇਲਾਵਾ ਇਹ ਸਾਡੀ ਕੰਬਾਈਨ ਦੀਆਂ ਮਸ਼ੀਨਾਂ ਨੂੰ ਢੱਕਣ ਵਾਸਤੇ ਵੀ ਯੂਜ਼ ਹੁੰਦੀ ਹੈਗੀ ਹੈ ਜੀ।
ਜੀ
ਜਿਹੜੀ ਤੂੜੀ ਹੁੰਦੀ ਹੈ ਕਣਕ ਦੇ, ਜਦੋਂ ਕਣਕ ਆਉਂਦੀ ਹੈ ਤੂੜੀ ਨਿਕਲਦੀ ਹੈ, ਉਹਦੇ ਜਿਹੜੇ ਭੁੰਗ ਬਣੇ ਹੁੰਦੇ ਆ ਉਹਨਾਂ ਨੂੰ ਪੂਰਾ ਢੱਕਣ ਵਾਸਤੇ। ਹੁਣ ਭੁੰਗ ਦੇ ਸਾਈਜ਼ ਵੀ ਅਲੱਗ-ਅਲੱਗ ਹੁੰਦੇ ਨੇ, ਠੀਕ ਹੈ।
ਠੀਕ ਹੈ ਜੀ,
ਸਾਡੇ ਕੋਲ ਹਰ ਭੁੰਗ ਦੇ ਸਾਈਜ਼ ਦੀ ਤਰਪਾਲ, ਉਹ ਸਾਨੂੰ ਦੱਸਣਗੇ ਵੀ ਆਹ ਸਾਈਜ਼ ਹੈ, ਅਸੀਂ ਉਸ ਸਾਈਜ਼ ਦੀ ਤੁਹਾਨੂੰ ਤਰਪਾਲ ਬਣਾ ਕੇ ਦੇਵਾਂਗੇ ਜੀ।
ਠੀਕ ਹੈ ਜੀ।
ਜੀ, ਮੱਕੀ ਦਾ ਸੀਜ਼ਨ ਆ ਗਿਆ, ਮੱਕੀ ਦੇ ਅਚਾਰ ਵਾਸਤੇ ਹੋ ਗਿਆ ਜੀ।
ਜਾਂ ਜਿਵੇਂ ਹੁਣ ਮੱਕੀ ਦਾ ਸੀਜ਼ਨ ਆਉਣ ਵਾਲੇ ਸਮਾਂ
ਕਣਕ ਢੱਕਣ ਵਾਸਤੇ ਜਿਹੜੇ ਕਣਕ ਹੁੰਦੀ ਹੈਗੀ ਆ, ਵੱਡੇ ਵੱਡੇ ਚੱਕੇ ਲੱਗੇ ਹੁੰਦੇ ਕਣਕ ਦੇ, ਉਹਨਾਂ ਵਾਸਤੇ ਯੂਜ਼ ਹੁੰਦੀ ਹੈਗੀ ਹੈ।
ਜੀ,
ਰਾਈਸ ਨੂੰ ਢੱਕਣ ਵਾਸਤੇ ਯੂਜ਼ ਹੁੰਦੀ ਹੈ ਜੀ ਸ਼ੈਲਰਾਂ ਦੇ ਵਿੱਚ।
ਮਤਲਬ ਜਿਵੇਂ ਸ਼ੈਲਰਾਂ ਦੇ ਵਿੱਚ ਆ ਗਈ ਜੀ, ਜਾਂ ਹੁਣ ਜਿਵੇਂ ਆਹ ਬਹੁਤ ਵੱਡਾ ਸਾਈਜ਼ ਆ ਇੱਕ
ਹਾਂ, ਇਹ ਜਿਹੜਾ ਸਾਈਜ਼ ਹੈ ਜੀ, ਇਹ ਆਪਣਾ ਜਿਹੜਾ ਸਾਈਜ਼ ਹੈਗਾ, ਇਹ ਪੂਰੇ ਚੱਕੇ ਦਾ ਜਿਹੜੇ ਰਾਈਸ ਸ਼ੈਲਰ ਹੁੰਦੇ ਹੈਗੇ ਆ, ਉਹਨਾਂ ਦੇ ਜਿਹੜੇ ਸਟੈਕ ਲੱਗੇ ਹੁੰਦੇ ਹੈਗੇ ਆ, ਉਹਨਾਂ ਨੂੰ ਢੱਕਣ ਵਾਸਤੇ ਇਹ ਤਰਪਾਲ ਦਾ ਸਾਈਜ਼ ਹੈਗਾ ਜੀ ਜਿਹੜਾ ਯੂਜ਼ ਹੁੰਦਾ ਹੈ ਜੀ।
ਜੀ। ਜੀ। ਲਓ ਵੀ ਦੋਸਤੋ, ਤਰਪਾਲ ਆਪਾਂ ਕਿਸੇ ਵੀ ਨੀਡ ਲਈ ਖਰੀਦਣੀ ਆ ਉਹ ਇੱਥੋਂ ਮਿਲ ਜੂਗੀ, ਪਰ ਇਹਦੇ ਵਿੱਚ ਵੀ ਕੋਈ ਕੁਆਲਿਟੀ ਦਾ ਫਰਕ ਹੁੰਦਾ?
ਹਾਂਜੀ, ਬਿਲਕੁਲ ਮਿਲ ਜਾਏਗੀ ਜੀ।
ਜਿਵੇਂ ਪੰਜਾਬ ਦੀ ਬਹੁਤ ਵੱਡੀ ਫੈਕਟਰੀ ਆ ਇਹ, ਇੱਕ ਆਪਾਂ ਆਮ ਦੁਕਾਨਦਾਰ ਤੋਂ ਤਰਪਾਲ ਲੈਂਦੇ ਆ ਤਾਂ ਉਹਦੇ ਨਾਲ ਫਰਕ ਕੀ ਰਹਿੰਦਾ, ਜਾਂ ਕਸਟਮਰ ਨੂੰ ਕੀ ਦੇਖਣਾ ਚਾਹੀਦਾ ਵੀ ਤਰਪਾਲ ਖਰੀਦਣ ਤੋਂ ਪਹਿਲਾਂ?
ਜੀ ਜੀ। ਦੇਖੋ ਜੀ, ਤਰਪਾਲ ਦੇਖਣ ਤੋਂ ਪਹਿਲਾਂ ਕੰਮ ਜਿਹੜਾ ਕਸਟਮਰ ਹੈ ਉਹਨੂੰ ਇਹਦੀ ਕੁਆਲਿਟੀ ਦੇਖਣੀ ਚਾਹੀਦੀ ਹੈਗੀ। ਕੁਆਲਿਟੀ ਜਿਹੜੀ ਹੈਗੀ ਉਹ ਮਾਈਕਰੋਨਸ ਦੇ ਵਿੱਚ ਹੁੰਦੀ ਹੈਗੀ ਹੈ ਜੀ।
ਠੀਕ ਹੈ ਜੀ।
50 ਮਾਈਕਰੋਨ ਤੋਂ ਲੈ ਕੇ 500 ਮਾਈਕਰੋਨ ਦੀ ਤਰਪਾਲ ਹੁੰਦੀ ਹੈ ਜੀ।
ਮਤਲਬ 50 ਬਰੀਕ ਹੁੰਦੀ ਜੀ?
50 ਉਹਦੀ ਜਿਹੜੀ ਪਤਲੀ ਹੁੰਦੀ ਹੈ, 50 ਮਾਈਕਰੋਨ ਤੋਂ ਲੈ ਕੇ 500 ਮਾਈਕਰੋਨ ਤੱਕ ਦੀ ਤਰਪਾਲ ਬਣਦੀ ਹੈਗੀ ਹੈ ਜੀ।
ਠੀਕ ਹੈ ਜੀ।
ਜੇ ਅੱਛੀ ਕੁਆਲਿਟੀ ਦੀ ਤਰਪਾਲ ਲੈਣੀ ਹੈ, 300 350 ਮਾਈਕਰੋਨ ਦੀ ਤਰਪਾਲ ਬਹੁਤ ਵਧੀਆ ਕੁਆਲਿਟੀ ਦੀ ਤੇ ਅੱਛੀ, ਜਿਹੜੀ ਕਿ ਪੂਰੀ ਘੱਟੋ ਘੱਟ ਤੇ 4-5 ਸਾਲ ਕਿਤੇ ਖਰਾਬ ਨਹੀਂ ਹੁੰਦੀ ਜੀ।
ਠੀਕ ਹੈ ਸਰ।
ਹਾਂਜੀ
ਜੀ ਸਰ, ਹੁਣ ਗੱਲ ਆ ਜਾਂਦੀ ਹੈ ਸਾਈਜ਼ ਦੀ ਸਰ।
ਜੀ।
ਜਿਵੇਂ ਆ ਮੈਂ ਬਹੁਤ ਵੱਡੀ ਇੱਕ ਤਰਪਾਲ ਬਣੀ ਪਈ ਆ, ਇਹਦੇ ਨਾਲ ਆਪਾਂ ਕਮਾਈਨ ਵੀ ਢੱਕ ਸਕਦੇ ਹਾਂ, ਜਾਂ ਜਿਵੇਂ ਝੋਨੇ ਵਾਲੇ ਉਹ ਆ ਗਏ ਜਾਂ ਕਣਕ ਵਾਲੇ ਆ ਗਏ, ਤੇ ਜਾਂ ਹੁਣ ਤੂੜੀਆਂ ਲਈ ਲੰਮੀ ਚਾਹੀਦੀ ਆ, ਮਤਲਬ ਜਿਵੇਂ ਖੇਤਾਂ ਦੇ ਵਿੱਚ, ਮਤਲਬ ਅਲੱਗ-ਅਲੱਗ ਸਾਈਜ਼ ਆ, ਉਹ ਸਾਰੇ ਸਾਈਜ਼ ਆਪਣੇ ਕੋਲ ਮਿਲ ਜਾਂਦੇ ਕਿ ਜੋੜ ਕੇ ਦਿੰਦੇ ਜੀ ਇਹਨਾਂ ਨੂੰ?
ਜੀ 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 ਹਾਂਜੀ ਹਾਂਜੀ ਜੀ, ਖੇਤਾਂ ਵਿੱਚ, ਹਾਂ ਬਿਲਕੁਲ ਜੀ। ਆਪਣੇ ਕੋਲ ਜੀ ਹਰ ਤਰ੍ਹਾਂ ਦਾ ਸਾਈਜ਼ ਮਿਲ ਜਾਏਗਾ ਜੀ। ਜਿਸ ਸਾਈਜ਼ ਦੀ ਵੀ ਤਰਪਾਲ ਚਾਹੀਦੀ ਹੈਗੀ, ਅਸੀਂ ਉਸ ਸਾਈਜ਼ ਦੀ ਤਰਪਾਲ ਤੁਹਾਨੂੰ ਬਣਾ ਕੇ ਦੇਵਾਂਗੇ, ਪੂਰੀ ਅੱਛੀ ਤਰੀਕੇ ਦੀ, ਅੱਛੀ ਕੁਆਲਿਟੀ ਦੀ, ਜਿਹਦੇ ਵਿੱਚ ਕਿ ਤੁਹਾਨੂੰ ਕੋਈ ਵੀ ਕਦੇ ਦਿੱਕਤ ਨਹੀਂ ਆਏਗੀ ਜੀ।
ਜੀ ਠੀਕ ਹੈ ਜੀ। ਜਿਵੇਂ ਰਾਜਸਥਾਨ ਦੀ ਤੁਸੀਂ ਗੱਲ ਕੀਤੀ ਜੀ, ਉੱਥੇ ਤਾਂ ਬਹੁਤ ਵੱਡੇ ਵੱਡੇ ਪੌਂਡ ਆ ਜਦੋਂ ਆਪਾਂ ਜਾਂਦੇ ਹਾਂ ਰਾਜਸਥਾਨ, ਉਹਨਾਂ ਲਈ ਤਾਂ ਮਤਲਬ ਇਹ ਤੋਂ ਵੀ 3 ਗੁਣਾ ਮਤਲਬ ਸਾਈਜ਼ ਹੁੰਦਾ ਗਾ।
ਜੀ ਹਾਂਜੀ ਹਾਂਜੀ ਹਾਂਜੀ। ਹਾਂ, ਉਹਦੇ ਵਾਸਤੇ ਜੀ ਅਸੀਂ ਸਾਡੇ ਕੋਲ ਬਹੁਤ ਰੋਬੋਟਿਕ ਮਸ਼ੀਨਾਂ ਹੈਗੀਆਂ ਵਾ, ਜਿਹੜੀ ਕਿ ਤਰਪਾਲ ਨੂੰ ਆਪਸ ਦੇ ਵਿੱਚ ਬਿਲਕੁਲ ਜੋੜਦੀਆਂ ਹੈਗੀਆਂ।
ਠੀਕ ਆ,
ਦੋਨੇ ਤਰਪਾਲਾਂ ਨੂੰ ਜੋੜ ਕੇ ਉਹਦਾ ਸਾਈਜ਼ ਵੱਡਾ ਕੀਤਾ ਜਾਂਦਾ ਹੈ। ਲੰਬਾਈ ਸਾਡੇ ਕੋਲ ਭਾਵੇਂ ਤੁਸੀਂ 500 ਫੁੱਟ ਲੈ ਲਓ, ਠੀਕ ਹੈ, ਚੌੜਾਈ ਅਸੀਂ ਸਾਡੇ ਕੋਲ ਰੋਬੋਟਿਕ ਮਸ਼ੀਨਾਂ ਹੈਗੀਆਂ ਜਿਹੜੀਆਂ ਉਹ ਤਰਪਾਲਾਂ ਨੂੰ ਜੋੜਦੀਆਂ ਹੈਗੀਆਂ ਤੇ ਸਾਈਜ਼ ਉਸ ਹਿਸਾਬ ਨਾਲ ਸਾਡਾ ਬਣ ਜਾਂਦਾ ਹੈਗਾ ਜੀ।
ਠੀਕ ਹੈ ਜੀ। ਜੀ ਠੀਕ ਹੈ ਜੀ। ਹੁਣ ਸਰ ਜੇ ਗੱਲ ਕਰੀਏ ਮਜ਼ਬੂਤੀ ਕੀ ਰਹਿ ਜਾਂਦੀ ਹੈ ਜੀ?
ਹਾਂ, ਮਜ਼ਬੂਤੀ ਦਾ ਤਰਪਾਲ ਦੀ ਸਰ ਇਸ ਤਰ੍ਹਾਂ ਹੈਗੀ ਆ, ਤੁਸੀਂ ਖੁਦ ਪ੍ਰੈਕਟੀਕਲੀ ਚੱਕ ਕੇ ਦੇਖੋ ਵੀ ਆਹ ਤਰਪਾਲ ਹੈਗੀ ਹੈ ਜੀ, ਇਹਨੂੰ ਆਹ ਜਿਹੜਾ ਵੱਟਾ ਪਾਇਆ ਦੇਖੋ ਕਿ ਉਹ ਕਿਤੇ ਨਹੀਂ ਜਾਂਦੀ ਤਰਪਾਲ, ਫਟਦੀ ਨਹੀਂ ਗੀ ਜੀ।
ਲਓ ਵੀ ਦੋਸਤੋ, ਲਓ ਜੀ
ਇਹ 20 ਕਿਲੋ ਦਾ ਵੱਟਾ ਹੈਗਾ ਜੀ ਇਹ।
20 ਕਿਲੋ ਦਾ ਵੱਟਾ ਦੋਸਤੋ, ਮਤਲਬ ਹੱਥਾਂ ਦੇ ਪੂਰੇ ਉਹ ਪੈਂਦੀ ਹੈ ਝਰੀਟ, ਪਰ ਇਹਦੇ ਨਾਲ ਜਿਵੇਂ ਚੱਕਾਂਗੇ।
ਹਾਂ, ਮੈਂ ਕਹਿੰਦਾ ਹਾਂ ਬਿਲਕੁਲ ਜੀ ਬਿਲਕੁਲ।
ਲਓ ਜੀ, ਠੀਕ ਹੈ ਜੀ,
ਮੈਂ ਆਹੀ ਸਾਡੀ ਇੱਕ ਫੈਕਟਰੀ ਦੀ ਖਾਸੀਅਤ ਹੈ ਜੀ। ਇੱਥੇ ਸਾਡਾ ਜਿਹੜਾ ਵੀ ਕੁਆਲਿਟੀ ਹੈਗੀ ਆ, ਉਹ ਵਰਜਨ ਕੁਆਲਿਟੀ ਦਾ ਦਾਣਾ ਯੂਜ਼ ਹੁੰਦਾ ਜਿਹੜਾ USA ਤੋਂ ਆਉਂਦਾ ਹੈਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਅਸੀਂ ਉਸ ਦਾਣੇ ਤੋਂ ਤੇ ਇਹ ਤਰਪਾਲ ਤਿਆਰ ਕਰਦੇ ਹੈਗੇ ਆ ਜੀ।
ਜੀ। ਤੇ ਸਰ ਇਹ ਸਾਰੀ ਫੈਕਟਰੀ ਦੇ ਵਿੱਚ ਆਪਣੇ ਇੱਥੇ ਤਿਆਰ ਹੁੰਦਾ ਜੀ।
ਜੀ
ਇਹਦੀ ਸਰ ਜਿਵੇਂ ਹੁਣ ਵੱਡੀ ਮਾਤਰਾ ਦੇ ਵਿੱਚ ਲੈਣਾ, ਉੱਥੇ ਫਿਟਿੰਗ ਵਗੈਰਾ ਦਾ ਵੀ ਆਪਾਂ ਆਪ ਕਰਵਾ ਕੇ ਦਿੰਦੇ
ਹਾਂ, ਬਿਲਕੁਲ ਜੀ, ਫਿਟਿੰਗ ਦਾ ਇੱਥੇ ਸਾਡੇ ਕੋਲ ਬਹੁਤ ਵਧੀਆ ਪ੍ਰਬੰਧ ਹੈਗਾ। ਜਿਹੜੀ ਵੀ ਫਿਟਿੰਗ ਹੁੰਦੀ ਹੈ, ਤੁਸੀਂ ਦੇਖੋ ਅਸੀਂ 3 ਲੇਅਰ ਤਰਪਾਲ ਨੂੰ ਕਰਕੇ ਦਿੰਨੇ ਹੈਗੇ ਜੀ।
ਜੀ। ਜੀ
ਇੱਥੇ ਤੁਸੀਂ ਦੇਖਦੇ ਹੋ ਜਿਵੇਂ ਆਹ 3 ਲੇਅਰ ਯੂਜ਼ ਕੀਤੀ ਹੋਈ ਹੈ ਜੀ, ਦੇਖੋ ਤੁਸੀਂ।
ਜੀ ਠੀਕ ਹੈ ਜੀ,
ਕਈ ਵਾਰ ਕੀ ਹੁੰਦਾ ਹੈਗਾ, ਜਦੋਂ ਆਪਾਂ ਕਈ ਵਾਰ ਤਰਪਾਲ ਢੱਕਦੇ ਆ, ਕਰਦੇ ਆ, ਕਰਨ ਲੱਗੇ ਕਿਤੇ ਕੋਈ ਖੁੰਗੀ ਲੱਗ ਗਈ ਕੋਨਾਂ ਤੇ, ਹਨਾ, ਉਹਦੇ ਨਾਲ ਕੀ ਹੁੰਦਾ, ਤਰਪਾਲ ਫਟ ਜਾਂਦੀ ਆ। ਇਸ ਕਰਕੇ ਅਸੀਂ ਇੱਥੇ 3 ਲੇਅਰ ਕਰਦੇ ਤਾਂ ਕਿ ਤਰਪਾਲ ਨੂੰ ਕੋਈ ਵੀ ਫਰਕ ਨਾ ਪਵੇ।
ਠੀਕ ਹੈ ਜੀ,
ਇਹਦੇ ਨਾਲ ਨਾਲ ਇਹਨੂੰ ਅਸੀਂ ਮੰਨ ਲਓ ਜਿਹੜੀਆਂ ਵੱਡੀਆਂ ਤਰਪਾਲਾਂ ਹੈਗੀਆਂ, ਹੁਣ ਆਪਾਂ ਉਹਦੇ ਚੱਕੇ ਦੇ ਉੱਤੇ ਪਾਤੀ, ਫਿਰ ਉਹਨਾਂ ਹਵਾ ਨਾਲ ਵੀ ਉੱਡ ਸਕਦੀ ਆ।
ਠੀਕ ਹੈ ਜੀ, ਠੀਕ, ਠੀਕ ਹੈ ਜੀ,
ਉਹਦੇ ਵਾਸਤੇ ਵੀ ਸਾਡਾ ਬਹੁਤ ਵਧੀਆ ਅਸੀਂ ਪ੍ਰਬੰਧ ਕੀਤਾ ਹੋਇਆ ਹੈਗਾ।
ਠੀਕ ਹੈ ਜੀ।
ਮੈਂ ਤੁਹਾਨੂੰ ਦਿਖਾਣਾ ਹੈਗਾ ਅੱਗੇ।
ਜੀ ਸਰ, ਉਹਦੇ ਲਈ ਸਰ ਆਪਾਂ ਕੀ ਕਰਦੇ ਹਾਂ ਪ੍ਰੋਜੈਕਟ?
ਅਸੀਂ ਉਹਦੇ ਲਈ 3 ਲੇਅਰ ਦੀ ਜਿਹੜੀ ਸਟਿਚਿੰਗ ਕਰਨ ਤੋਂ ਬਾਅਦ ਉਹਦੇ ਵਿੱਚ ਇਨਲੈਟ ਲਗਾਉਂਦੇ ਹੈਗੇ ਆ, ਜਿਹਦੇ ਨਾਲ ਰੱਸੀਆਂ ਨਾਲ ਬੰਨ੍ਹ ਕੇ ਉਹ ਤਰਪਾਲ ਨੂੰ ਫਿਕਸ ਕਰ ਦਿੱਤਾ ਜਾਂਦਾ ਹੈਗਾ, ਜਿਹਦੇ ਨਾਲ ਤਰਪਾਲ ਉੱਪਰ ਉੱਡਦੀ ਨਹੀਂ ਜੀ।
ਜੀ ਠੀਕ ਹੈ ਜੀ, ਜੀ
ਉਹ ਵੀ ਮੈਂ ਤੁਹਾਨੂੰ ਦਿਖਾਣਾ ਹੈਗਾ ਮੈਂ
ਠੀਕ ਹੈ ਜੀ। ਲਓ ਵੀ ਦੋਸਤੋ, ਆਹ ਤੁਸੀਂ ਦੇਖ ਸਕਦੇ ਹੋ ਕੁਆਲਿਟੀ, ਕਿਉਂਕਿ ਜਿਵੇਂ ਆਪਾਂ ਤਰਪਾਲ ਦੇਖੀ ਆ ਸਾਈਡਾਂ ਤੋਂ ਬਿਲਕੁਲ ਬਰੀਕ ਹੁੰਦੀ ਆ, ਥੋੜਾ ਜਿਹਾ ਕੱਟ ਲੱਗ ਜੇ ਸਾਰੀ ਤਰਪਾਲ ਖਰਾਬ ਹੋ ਜਾਂਦੀ ਆ।
ਜੀ। ਇਹ ਦੇਖੋ ਜੀ,
ਜੀ।
ਆਹ ਜਿਹੜਾ ਇਨਲੈਟ ਹੈਗਾ ਜੀ, ਇਹ ਤਰਪਾਲ ਦੀ ਇੱਕ ਤਾਂ ਮਜ਼ਬੂਤੀ ਬਣਾ ਕੇ ਰੱਖਦਾ ਹੈਗਾ ਜੀ, ਠੀਕ ਹੈ ਨਾ, ਤਰਪਾਲ ਨੂੰ ਉੱਡਣ ਦਿੰਦਾ।
ਜੀ, ਠੀਕ ਹੈ ਜੀ,
ਇਹਦੇ ਵਿੱਚ ਜਦੋਂ ਆਪਾਂ ਰੱਸੀ ਪਾ ਕੇ ਇਹਨੂੰ ਬੰਨ੍ਹ ਦਾਂਗੇ, ਤਰਪਾਲ ਤੁਹਾਡੀ ਐ ਹੋ ਜਾਊਗੀ ਜਿਵੇਂ ਇੱਕ ਕਮਰਾ ਬਣਿਆ ਹੁੰਦਾ ਹੈਗਾ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇਹਦੇ ਵੀ ਮੂਹਰੇ ਨਾ ਆਹ ਤਿੰਨ ਦੇਖੋ ਲੇਅਰਾਂ ਬਣੀਆਂ ਹੋਈਆਂ ਨੇ ਪ੍ਰੋਪਰ, ਜਿਹੜਾ ਇੱਥੋਂ ਆਪਾਂ ਜੋ ਰੱਸੇ ਨਾਲ ਖਿੱਚਦੇ ਆ, ਜਿਹੜਾ ਪ੍ਰੈਸ਼ਰ ਉਹ ਹੀ ਪੈਣਾ ਵੀ ਇਹਨੂੰ, ਠੀਕ ਆ ਜੀ, ਪੂਰੀ ਮਜ਼ਬੂਤੀ ਰਹਿ ਜਾਂਦੀ ਹੈ
ਹਾਂ, ਇੱਥੇ ਹੀ ਪੈਣਾ। ਹਾਂ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਐਂ ਹੀ ਹੈ ਜੀ। ਇਹ ਬਿਲਕੁਲ ਕਮਰੇ ਵਾਂਗੂ ਫਿੱਟ ਹੋ ਜਾਂਦੀ ਹੈਗੀ ਹੈ ਜੀ, ਤੁਸੀਂ ਇਹ ਸਮਝ ਲਓ ਕਮਰਾ ਹੀ ਬਣ ਗਿਆ ਜੀ।
ਜੀ। ਠੀਕ ਹੈ ਜੀ।
ਹਾਂਜੀ
ਇੱਕ ਸਰ ਤੁਸੀਂ ਹੋਰ ਦੱਸ ਰਹੇ ਸਭ ਤੋਂ ਵੱਡੀ ਗੱਲ ਵੀ ਜਿਹੜੀ ਤਰਪਾਲ ਤੁਸੀਂ ਇਹ ਫੈਕਟਰੀ ਦੇ ਵਿੱਚੋਂ ਖਰੀਦ ਲਈ, ਉਹਦਾ ਖਰੀਦਣ ਦਾ ਫਾਇਦਾ ਸਭ ਤੋਂ ਇਹ ਆ ਵੀ 2 ਸਾਲਾਂ 3 ਸਾਲਾਂ ਨੂੰ ਜੇ ਆਪਾਂ ਤਰਪਾਲ ਵਾਪਸ ਕਰਨੀ ਪੈਂਦੀ ਆ, ਕੋਈ ਫਟ ਜਾਂਦੀ ਆ, ਕੰਮ ਧੰਦੇ 'ਚ ਖਰਾਬ ਹੋ ਜਾਂਦੀ ਆ, ਤਾਂ ਉਹਦੇ ਵੀ ਆਪਾਂ ਕੁਛ ਨਾ ਕੁਛ ਮਾਰਜਨ ਦੇ ਦਿੰਦੇ ਆ।
ਜੀ, ਹਾਂਜੀ ਹਾਂਜੀ ਜੀ, ਬਿਲਕੁਲ ਜੀ।
ਜੀ
ਸਾਡੀ ਫੈਕਟਰੀ ਦਾ ਬਹੁਤ ਵਧੀਆ ਇੱਕ ਬਾਈਬੈਕ ਦਾ ਵੀ ਹੈਗਾ ਪ੍ਰੋਸੀਜਰ ਹੈਗਾ ਜੀ, ਜਿਹਦੇ ਵਿੱਚ ਮੰਨ ਲਓ ਤੁਸੀਂ 2 ਸਾਲ 3 ਸਾਲ ਤਰਪਾਲ ਨੂੰ ਯੂਜ਼ ਕੀਤਾ, ਤਰਪਾਲ ਨੂੰ ਯੂਜ਼ ਕਰਨ ਤੋਂ ਬਾਅਦ ਉਹ ਤਰਪਾਲ ਤੁਹਾਨੂੰ ਤੁਸੀਂ ਸਾਡੇ ਕੋਲ ਲੈ ਕੇ ਆਓ, ਠੀਕ ਹੈ, ਉਹਦਾ ਜੋ ਵੀ ਰੇਟ ਹੋਏਗਾ, ਮਤਲਬ ਮੰਨ ਕੇ ਚਲੋ ਤੁਸੀਂ ਇੱਕ ਤਰਪਾਲ ਖਰੀਦੀ 5000 ਰੁਪਏ ਦੀ, ਮੈਂ ਐਗਜ਼ਾਮਪਲ ਦੱਸ ਦਿੰਦਾ ਹੈਗਾ, ਬਾਕੀ ਉਸ ਟਾਈਮ ਦਾ ਜੋ ਵੀ ਰੇਟ ਹੋਏਗਾ।
ਜੀ, ਠੀਕ ਹੈ ਜੀ, ਜੀ
ਇੱਕ ਤੁਸੀਂ ਤਰਪਾਲ 5000 ਰੁਪਏ ਦੀ ਖਰੀਦੀ ਜੀ, ਠੀਕ ਹੈ, ਉਹਨੂੰ 2 ਸਾਲ ਤੁਸੀਂ ਪੂਰਾ ਯੂਜ਼ ਕੀਤਾ, ਧੁੱਪੇ ਯੂਜ਼ ਕੀਤਾ, ਹਰ ਥਾਂ ਤੇ ਤੁਸੀਂ ਯੂਜ਼ ਕੀਤਾ, ਤੁਹਾਨੂੰ ਲੱਗਿਆ ਵੀ ਲਈ ਯਾਰ ਹੁਣ ਤਰਪਾਲ ਅਸੀਂ ਨਵੀਂ ਲੈਣੀ ਹੈਗੀ ਹੈ, ਤੁਸੀਂ ਸਾਡੇ ਕੋਲ ਆਓ, ਠੀਕ ਹੈ, ਅਸੀਂ ਉਹ ਤਰਪਾਲ ਤੁਹਾਡੇ ਕੋਲ ਵਾਪਸ ਲਵਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਉਹਦਾ ਰੇਟ ਮੈਂ ਤੁਹਾਨੂੰ ਅੱਜ ਦਾ ਅਪਰੋਕਸੀਮੇਟ ਰੇਟ ਦੱਸ ਦਿੰਦਾ, 1800 ਤੋਂ ਲੈ ਕੇ 2000 ਰੁਪਏ ਦਾ ਉਹਦੇ ਰੇਟ ਤੋਂ ਵਾਪਸ ਲਵਾਂਗੇ। ਤੁਸੀਂ ਸਾਨੂੰ ਸਿਰਫ ਮਾਤਰ 3000 ਰੁਪਏ ਦੇਣਾ ਹੈਗਾ ਤੇ ਬਿਲਕੁਲ ਵਰਜਨ ਕੁਆਲਿਟੀ ਦੀ ਨਵੀਂ ਤਰਪਾਲ ਦੁਬਾਰਾ ਫੇਰ ਅਸੀਂ ਤੁਹਾਨੂੰ ਦੇ ਦਾਂਗੇ ਜੀ।
ਠੀਕ ਹੈ ਜੀ, ਉਹੀ ਤਰਪਾਲ। ਕਿਆ ਬਾਤ ਹੈ ਜੀ। ਸਰ ਹੁਣ ਇੱਕ ਸਿੰਪਲ ਸ਼ੁਰੂਆਤ ਦੱਸ ਦਈਏ, ਰੇਟ ਕਿੱਥੋਂ ਕੁ ਸ਼ੁਰੂ ਹੋ ਜਾਂਦਾ ਇੱਕ ਛੋਟੀ ਤਰਪਾਲ ਦਾ?
ਜਿਹੜਾ ਤਾਂ ਰੇਟ ਹੈ ਸਰ, ਵੈਸੇ ਤਾਂ ਉਹ ਸਾਈਜ਼ ਦੇ ਮੁਤਾਬਿਕ ਹੁੰਦਾ ਹੈਗਾ ਵਾ, ਜਿੰਨਾ ਵੱਡਾ ਆਪਾਂ ਤਰਪਾਲ ਦਾ ਸਾਈਜ਼ ਲਵਾਂਗੇ ਉਸ ਹਿਸਾਬ ਨਾਲ ਰੇਟ ਹੁੰਦਾ।
ਠੀਕ ਹੈ ਜੀ,
ਫਿਰ ਵੀ ਸਾਡੀ ਫੈਕਟਰੀ 'ਚੋਂ ਇੱਥੋਂ 1500 ਰੁਪਏ ਤੋਂ ਤਰਪਾਲ ਸ਼ੁਰੂ ਹੋ ਜਾਂਦੀ ਹੈਗੀ ਹੈ।
ਜੀ
ਸਾਈਜ਼ ਦੇ ਮੁਤਾਬਿਕ ਜਿਹੜਾ ਜਿਹੜਾ ਸਾਈਜ਼ ਜਿਹੜੇ ਜਿਹੜੇ ਵੀ ਗਾਹਕ ਨੂੰ ਚਾਹੀਦਾ ਹੋਊਗਾ, ਉਸ ਹਿਸਾਬ ਨਾਲ ਉਹਦਾ ਰੇਟ ਫਿਕਸ ਹੋ ਜਾਂਦਾ ਹੈਗਾ ਜੀ।
ਜੀ। ਲਓ ਵੀ ਦੋਸਤੋ, ਜੇਕਰ ਕਹਿੰਦੇ ਕਿਸੇ ਵੀ ਤਰੀਕੇ ਦੀ ਤਰਪਾਲ ਖਰੀਦਣੀ ਹੈ ਨਾ, ਕੋਈ ਵੀ ਚੀਜ਼ ਤੁਸੀਂ ਢੱਕਣੀ ਆ, ਹੁਣ ਕਹਿੰਦੇ ਕਮਾਈਨਾਂ ਵਿਹਲੀਆਂ ਹੋ ਗਈਆਂ, ਮੱਕੀ ਦਾ ਅਚਾਰ ਪਾਉਣਾ ਜਾਂ ਤੂੜੀ ਢੱਕ ਰਹੇ ਹੋ ਜਾਂ ਤੁਸੀਂ ਕੋਈ ਸ਼ੈਲਰ ਢੱਕਣਾ ਹੈ, ਕਿਸੇ ਵੀ ਤਰ੍ਹਾਂ ਦੀ ਤੁਸੀਂ ਕੋਈ ਸਵਿਮਿੰਗ ਪੂਲ ਵਾਸਤੇ ਰਿਕੁਆਇਰਮੈਂਟ ਆ ਨਾ, ਤਾਂ ਇੱਕ ਵਾਰ ਇੱਥੇ ਗੇੜਾ ਮਾਰ ਲਿਓ, ਕਿਉਂਕਿ ਫੈਕਟਰੀ ਰੇਟ 'ਤੇ ਤੁਹਾਨੂੰ ਤਰਪਾਲਾਂ ਮਿਲਣੀਆਂ ਨੇ ਤੇ ਉਹਦੇ ਜੇ ਕਹਿ ਦਈਏ ਕੁਆਲਿਟੀ ਤੁਹਾਨੂੰ ਦੱਸ ਦਿੱਤੀ ਬਹੁਤ ਵਧੀਆ ਹੈਗੀ। ਉਸ ਤੋਂ ਬਾਅਦ ਜੇ ਤੁਸੀਂ ਆਪਣਾ ਕੰਮ ਯੂਜ਼ ਕਰਕੇ ਆਪਣੇ ਕੋਲ ਤਰਪਾਲ ਵਾਪਸ ਵੀ ਹੁੰਦੀ ਹੈ 2 ਸਾਲਾਂ ਨੂੰ, ਤਾਂ ਉਹਦਾ ਵੀ 30 ਤੋਂ 35% ਤੁਹਾਨੂੰ ਵਾਪਸ ਜਿਹੜੇ ਉਹਦੇ ਰੁਪਈਏ ਮਿਲ ਜਾਣੇ ਨੇ। ਤੇ ਸਾਈਡਾਂ ਤੋਂ ਜਿਹੜੀ ਵੱਡੀ ਫੈਕਟਰੀ ਦੇ ਵਿੱਚ ਤਰਪਾਲ ਖਰੀਦਣ ਦਾ ਫਾਇਦਾ ਇਹ ਆ ਵੀ ਤੁਹਾਡੀ ਤਰਪਾਲ ਦੇ ਵਿੱਚ ਰੱਸੀਆਂ ਪਾ ਪਾ ਲੌਂਕੀ ਚੱਲੋ, ਜਿਵੇਂ ਉਧਰ 20 ਕਿਲੋ ਦਾ ਆਪਾਂ weight ਪਾਇਆ ਸੀਗਾ, ਕਿਸੇ ਤਰੀਕੇ ਨਾਲ ਇਹ ਪਾੜਦੀ ਨਹੀਂ, ਕੋਈ ਇਹਨੂੰ ਪ੍ਰੋਬਲਮ ਨਹੀਂ ਆਉਂਦੀ। ਤੇ ਆਹ ਤੁਸੀਂ ਸਾਰਾ ਦੇਖ ਸਕਦੇ ਹੋ। ਸਰ ਇਹਦੇ ਵਿੱਚ ਆਹ ਕੀ ਲੱਗੇ ਹੁੰਦਾ ਜੀ ਇਨਲੈਟ ਜੀ, ਇਹ ਕੀ ਚੀਜ਼ ਆ ਜਾਂਦੀ?
ਇਹ ਜਿਹੜਾ ਕੁਆਲਿਟੀ, ਇਹਨੂੰ ਕੈਪ ਕਵਰ ਕਹਿੰਦੇ ਹੈਗੇ ਆ ਜੀ।
ਠੀਕ ਹੈ ਜੀ,
ਇਹ ਜਿਹੜੇ ਓਪਨ ਦੇ ਵਿੱਚ ਗੌਰਮੈਂਟ ਦੀ ਕਣਕ ਲੱਗੀ ਹੁੰਦੀ ਹੈਗੀ ਹੈ, ਉਹਨੂੰ ਇੱਕ ਹਵਾ ਨੂੰ ਪਾਸ ਕਰਨ ਵਾਸਤੇ, ਤਾਂ ਕਿ ਉਹਦੇ ਵਿੱਚ ਅੰਦਰ ਪ੍ਰੈਸ਼ਰ ਨਾ ਬਣੇ ਪੱਖੇ।
ਠੀਕ ਆ ਜੀ, ਜਿਵੇਂ ਆਪਣੇ ਸ਼ੈੱਡ ਦੇ ਉੱਪਰੋਂ ਲੱਗੇ ਨੇ ਮਤਲਬ।
ਉਹ ਹਾਂ, ਐਗਜ਼ਾਸਟ ਲੱਗੇ ਹੁੰਦੇ, ਉਵੇਂ ਇਹਨਾਂ ਦੇ ਵਿੱਚ ਆਹ ਕੈਪ ਲੱਗੇ ਹੁੰਦੇ ਆ ਜੀ, ਇਹਨਾਂ ਨੂੰ ਕੈਪ ਕਵਰ ਕਹਿੰਦੇ ਹੈਗੇ ਆ ਜੀ।
ਠੀਕ ਹੈ ਜੀ, ਮਤਲਬ ਇਹਦੇ ਵਿੱਚ ਪਾਣੀ ਨਹੀਂ ਅੰਦਰ ਵੜਦਾ, ਹਵਾ ਨਿਕਲ ਜਾਂਦੀ।
ਹਵਾ ਨਿਕਲ ਜਾਂਦੀ ਹੈ ਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਇਸ ਤਰੀਕੇ ਨਾਲ ਜਿਹੜੀ ਇਹ ਫੈਕਟਰੀ ਦੇ ਵਿੱਚ ਸਿਲਾਈ ਹੁੰਦੀ ਆ, ਜੋ ਵੀ ਜਿਵੇਂ ਤਿੰਨ ਲੇਅਰਾਂ ਦੱਸੀਆਂ ਸੀ ਮਜ਼ਬੂਤੀ ਵਾਸਤੇ, ਉਹ ਸਾਰੇ ਗਰਮ ਪ੍ਰੈਸਾਂ ਨਾਲ ਹੁੰਦਾ ਸਿਸਟਮ, ਤੁਸੀਂ ਦੇਖ ਸਕਦੇ ਹੋ ਪ੍ਰੋਪਰ।
ਹਾਂ,
ਤੇ ਨੰਬਰ ਮੈਂ ਸਕਰੀਨ ਦੇ ਉੱਪਰ ਦਿੱਤਾ ਹੈਗਾ, ਤੁਸੀਂ ਕਿਸੇ ਵੀ ਤਰੀਕੇ ਦੀ ਕੋਈ ਵੀ ਰਿਕੁਆਇਰਮੈਂਟ ਆ ਗਈ, ਇਹ ਨੰਬਰ ਤੇ ਕਾਲ ਮਾਰ ਲਿਓ। ਇਹ ਮਤਲਬ ਸਰ ਜਿਵੇਂ ਕਿਸੇ ਨੇ ਵੱਡੀ ਤਰਪਾਲ ਲੈਣੀ, ਉਹ ਇੱਥੋਂ ਜੁੜੀ ਜੁੜਾਈ ਭੇਜੂਗਾ, ਉੱਥੇ ਜਾ ਕੇ ਵੀ ਆਪਾਂ ਜੁੜਵਾ ਸਕਦੇ ਹਾਂ।
ਦੇਖੋ ਜੀ, ਇੱਥੋਂ ਤੁਸੀਂ ਸਾਨੂੰ ਸਾਈਜ਼ ਦੱਸ ਦੋਗੇ, ਜਿਹੜੇ ਵੀ ਗਾਹਕ ਸਾਡੇ ਕੋਲ ਆਉਣ ਨੂੰ ਸਾਈਜ਼ ਦੱਸ ਦੇਣਗੇ, ਸਾਈਜ਼ ਦੇ ਮੁਤਾਬਕ ਅਸੀਂ ਇੱਥੋਂ ਹੀ ਉਹਨਾਂ ਨੂੰ ਪੂਰੀ ਤਰਪਾਲ ਜਿਹੜੀ ਹੈਗੀ ਹੈ ਉਹ ਜੋੜ ਕੇ ਦੇਵਾਂਗੇ ਜੀ।
ਠੀਕ ਹੈ ਜੀ।
ਹਾਂ ਜੀ,
ਲਓ ਜੀ ਦੋਸਤੋ, ਤੇ ਨੰਬਰ ਮੈਂ ਸਕਰੀਨ ਦੇ ਉੱਪਰ ਦਿੱਤਾ, ਫੈਕਟਰੀ ਦਾ ਐਡਰੈਸ ਦਿੱਤਾ ਹੋਇਆ। ਕਿਸੇ ਵੀ ਤਰ੍ਹਾਂ ਦੀ ਤੁਹਾਡੀ ਰਿਕੁਆਇਰਮੈਂਟ ਆ, ਇੱਕ ਵਾਰ ਕੰਟੈਕਟ ਕਰ ਲਿਓ। ਬਹੁਤ ਵਧੀਆ ਕੁਆਲਿਟੀ ਤੇ ਬਹੁਤ ਵੱਡੀ ਫੈਕਟਰੀ ਆ, ਰੇਟਸ ਵੀ ਬਹੁਤ ਜੈਨੂਅਨ ਨੇ ਤੇ ਤੁਹਾਨੂੰ ਕੰਮ ਵੀ ਪੂਰਾ ਸਫਾਈ ਵਾਲਾ ਮਿਲਣਾ। ਧੰਨਵਾਦ ਦੋਸਤੋ।
ਧੰਨਵਾਦ ਜੀ।